ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਹਾਰਟ ਅਟੈਕ ਇੱਕ ਐਸੀ ਖਤਰਨਾਕ ਬਿਮਾਰੀ ਹੈ ਜੋ ਜ਼ਿਆਦਾ ਮੌਕਾ ਨਹੀਂ ਦਿੰਦੀ। ਹਾਰਟ ਅਟੈਕ ਹੋਣ ਤੇ ਸਿਰਫ ਅੱਧਾ ਪੌਣਾ ਘੰਟਾ ਹੀ ਹੁੰਦਾ ਹੈ। ਜੇ ਉਸ ਦੇ ਵਿੱਚ ਸਹੀ ਇਲਾਜ ਮਿਲ ਜਾਵੇ ਤਾਂ ਇਨਸਾਨ ਦੀ ਜਾਨ ਬਚਾਈ ਜਾ ਸਕਦੀ ਹੈ, ਵਰਨਾ ਜਾਨ ਬਚਾਉਣੀ ਮੁਸ਼ਕਲ ਹੋ ਜਾਂਦੀ ਹੈ। ਇਸੇ ਕਰਕੇ ਇਸ ਨੂੰ ਸਭ ਤੋਂ ਖਤਰਨਾਕ ਬਿਮਾਰੀ ਕਿਹਾ ਜਾਂਦਾ ਹੈ। ਜਦ ਵੀ ਹਾਰਟ ਦੀ ਪ੍ਰੋਬਲਮ ਹੁੰਦੀ ਹੈ ਤਾਂ ਸਰੀਰ ਪਹਿਲਾਂ ਹੀ ਕੁਝ ਲੱਛਣ ਦੇਣ ਲੱਗ ਪੈਂਦਾ ਹੈ। ਜੇ ਅਸੀਂ ਉਹਨਾਂ ਲੱਛਣਾਂ ਨੂੰ ਪਹਿਚਾਨ ਲਈਏ ਤੇ ਸਮੇਂ ਰਹਿੰਦਿਆਂ ਇਸ ਦੀ ਰੋਕਥਾਮ ਕਰਕੇ ਇਸ ਖਤਰਨਾਕ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ। ਉਹ ਲੱਛਣ ਕਿਹੜੇ ਹਨ, ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਜਿਹੜੀ ਹਾਰਟ ਦੀ ਪ੍ਰੋਬਲਮ ਹੈ ਅੱਜ ਕੱਲ੍ਹ ਨੌਜਵਾਨਾਂ ਨੂੰ ਵੀ ਵੇਖਣ ਨੂੰ ਮਿਲ ਰਹੀ ਹੈ।
ਜੀ ਜੀ ਜੀ
ਜ਼ਿਆਦਾਤਰ ਦੇਖਦੇ ਹਾਂ ਬੰਦਾ ਸੁੱਤਾ ਸੁੱਤਾ ਹੀ ਰਹਿ ਜਾਂਦਾ ਹੈ। ਇਸ ਖਤਰਨਾਕ ਬਿਮਾਰੀ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਜੀ ਦੇਖੋ, ਇਹ ਇੱਕ ਤਾਂ ਇਸ ਬਿਮਾਰੀ ਨੂੰ ਸਮਝਣਾ ਹੈ, ਇਹ ਇਨਸਾਨਾਂ ਦੀ ਆਪਣੀ ਸਹੇੜੀ ਹੋਈ ਬਿਮਾਰੀ ਹੈ।
ਜੀ।
ਠੀਕ ਹੈ, ਇਹ ਕੋਈ ਬਿਮਾਰੀਆਂ ਦੇ ਵਿੱਚ ਨਹੀਂ ਆਉਂਦੀ, ਇਹ ਲਾਈਫ ਸਟਾਈਲ ਡਿਜ਼ੀਜ਼ ਦੇ ਵਿੱਚ ਆਉਂਦੀ ਹੈ। ਤੇ ਲਾਈਫ ਸਟਾਈਲ ਡਿਜ਼ੀਜ਼ ਜਿਹੜੀਆਂ, ਯਾਨੀ ਕਿ ਸਾਡੀ ਜੀਵਨ ਸ਼ੈਲੀ ਜਿਹੜੀ ਹੈ, ਉਹ 'ਚ ਹੋਈਆਂ ਗਲਤੀਆਂ ਦਾ ਨਤੀਜਾ ਜਿਹੜੀ ਪ੍ਰੋਬਲਮ ਹੁੰਦੀਆਂ ਨੇ, ਉਹਨਾਂ ਨੂੰ ਲਾਈਫ ਸਟਾਈਲ ਡਿਜ਼ੀਜ਼ ਕਿਹਾ ਜਾਂਦਾ ਹੈ। ਇਸ ਕਰਕੇ ਪਹਿਲੀ ਗੱਲ ਤੇ ਇਸ ਬਿਮਾਰੀ ਨੂੰ ਹੋਣ ਤੋਂ ਰੋਕਿਆ ਜਾ ਸਕਦਾ ਹੈ ਅਗਰ ਅਸੀਂ ਆਪਣੇ ਲਾਈਫ ਸਟਾਈਲ ਨੂੰ ਸਹੀ ਕਰ ਲਈਏ।
ਜੀ
ਦੂਸਰਾ ਹੈ ਕਿ ਇਹ ਇੱਕ ਹੈ ਬੜੀ ਖਤਰਨਾਕ ਬਿਮਾਰੀ। ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਬੰਦਾ ਸੁੱਤਾ ਤਾਂ ਸੁੱਤਾ ਹੀ ਰਹਿ ਜਾਂਦਾ, ਜਾਂ ਕਿਸੇ ਨੂੰ ਵੀ ਹਾਰਟ ਅਟੈਕ ਕਿਤੇ ਵੀ ਹੋ ਸਕਦਾ, ਤੇ ਫਿਰ ਮੌਕਾ ਬੜਾ ਥੋੜ੍ਹਾ ਹੁੰਦਾ ਆ ਕਿ ਅਸੀਂ ਕਿਸੇ ਬੰਦੇ ਨੂੰ ਜਿਹੜਾ ਬਚਾਉਣਾ ਹੈ, ਜਾਂ ਉਹਨੂੰ ਜੇ ਤੇ ਸਹੀ ਜਗ੍ਹਾ ਤੇ ਪਹੁੰਚ ਗਿਆ, ਸਹੀ ਟਾਈਮ ਨਾਲ ਕਿਸੇ ਡਾਕਟਰ ਕੋਲ, ਕਿਸੇ ਹਸਪੀਟਲ ਤੱਕ ਪਹੁੰਚ ਗਿਆ ਤੇ ਉੱਥੇ ਵੀ ਉਹਦਾ ਸਹੀ ਟਰੀਟਮੈਂਟ ਹੋ ਗਿਆ, ਫਿਰ ਤੇ ਉਹਦੀ ਜਾਨ ਬਚ ਜਾਂਦੀ ਹੈ।
ਜੀ।
ਤੇ ਜੇ ਉੱਥੇ ਸਹੀ ਟਰੀਟਮੈਂਟ ਨਹੀਂ ਮਿਲਿਆ ਜਾਂ ਉੱਥੋਂ ਤੱਕ ਪਹੁੰਚ ਹੀ ਨਹੀਂ ਪਾਇਆ, ਵੱਡੀ ਗੱਲ ਹੈ ਕਿ ਜ਼ਿਆਦਾਤਰ ਮੌਕਾ ਹੀ ਨਹੀਂ ਮਿਲਦਾ ਕਿ ਬੰਦਾ ਉੱਥੋਂ ਤੱਕ ਪਹੁੰਚ ਜਾਏ, ਤੇ ਐਸੇ ਦੇ ਵਿੱਚ ਫਿਰ ਸਾਰੀ ਖੇਡ ਖਤਮ ਹੋ ਜਾਂਦੀ ਹੈ, ਗੜਬੜ ਹੋ ਜਾਂਦੀ ਹੈ।
ਜੀ।
ਤੇ ਇਹ ਇਸੇ ਕਰਕੇ ਬੜੀ ਖਤਰਨਾਕ ਬਿਮਾਰੀਆਂ ਦੇ ਵਿੱਚ ਇਹਨੂੰ ਗਿਣਿਆ ਜਾਂਦਾ ਹੈ, ਕਿਉਂਕਿ ਇਹ ਬਹੁਤ ਘੱਟ ਮੌਕਾ ਦਿੰਦੀ ਹੈ। ਬਾਕੀ ਬਿਮਾਰੀਆਂ ਨੇ ਤੇ ਉਹ ਮੌਕਾ ਦੇ ਦਿੰਦੀਆਂ ਨੇ ਕਿ ਚਲੋ ਇਹਨੂੰ ਟਰੀਟਮੈਂਟ ਕਰਨ ਦਾ ਮੌਕਾ ਮਿਲ ਜੇ, ਸ਼ੂਗਰ ਹੋ ਗਈ ਹੈ ਕਿਸੇ ਨੂੰ ਜਾਂ ਕਿਸੇ ਨੂੰ ਕੈਂਸਰ ਹੋ ਗਈ ਹੈ, ਤੇ ਉਹ ਫਿਰ ਇਲਾਜ ਦਾ ਇੱਕ ਮੌਕਾ ਦੇਗੀ, ਲੇਕਿਨ ਇਹਦੇ ਵਿੱਚ ਮੌਕਾ ਬੜਾ ਥੋੜ੍ਹਾ ਹੁੰਦਾ ਹੈ।
ਜੀ।
ਔਰ ਇਹ ਕਦੋਂ ਹੋ ਜਾਣੀ ਹੈ, ਕਿਸ ਮੌਕੇ ਹੋ ਜਾਣੀ ਹੈ, ਕੁਛ ਨਹੀਂ ਪਤਾ।
ਜੀ ਬਿਲਕੁਲ।
ਤੇ ਸਰੀਰ ਦੇ ਵਿੱਚ ਜੋ ਵੀ ਇਹ ਸਿਚੁਏਸ਼ਨਾਂ ਬਣਦੀਆਂ ਨੇ ਹਾਰਟ ਅਟੈਕ ਪਹੁੰਚਣ ਦੀਆਂ, ਇਹ ਹੌਲੀ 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 ਵੱਧਦੀਆਂ ਨੇ। ਠੀਕ ਜੀ। ਪਹਿਲਾਂ ਇਹਦੇ ਕਾਰਨ ਥੋੜ੍ਹੇ ਸੀਗੇ, ਠੀਕ ਹੈ ਜੀ, ਪੋਲਿਊਸ਼ਨ ਜ਼ਿਆਦਾ ਨਹੀਂ ਸੀਗਾ, ਲੋਕਾਂ ਦਾ ਖਾਣ ਪਾਣ ਵੀ ਸਹੀ ਸੀਗਾ, ਮਿਹਨਤ ਹੈਗੀ ਸੀ, ਠੀਕ ਹੈ, ਜਿਹਦੇ ਕਰਕੇ ਅਗਰ ਕੋਈ ਗਲਤ ਖਾਧਾ ਵੀ ਗਿਆ ਤੇ ਉਹ ਪਚ ਜਾਂਦਾ ਸੀ। ਅੱਜ ਕੱਲ੍ਹ ਜਿਹੜੇ ਨੇ ਕਾਰਨ ਇਹਦੇ ਬਹੁਤ ਜ਼ਿਆਦਾ ਵੱਧ ਗਏ ਨੇ।
ਜੀ।
ਪੋਲਿਊਸ਼ਨ ਆਪਣੇ ਆਪ 'ਚ ਇੱਕ ਕਾਰਨ ਹੈ, ਠੀਕ ਹੈ ਜੀ। ਪੈਸਿਵ ਸਮੋਕਿੰਗ ਜਾਂ ਐਕਟਿਵ ਸਮੋਕਿੰਗ ਇੱਕ ਵੱਖਰਾ ਕਾਰਨ ਹੈ, ਠੀਕ ਹੈ ਜੀ। ਬਲੋਕੇਜ ਅੰਦਰ ਬਣਨਾ, ਅਸੀਂ ਤੇਲ ਘਿਓ ਖੂਬ ਖਾਈ ਜਾਂਦੇ ਹਾਂ ਲੇਕਿਨ ਉਹਨੂੰ ਪਚਾ ਨਹੀਂ ਪਾ ਰਹੇ ਕਿਉਂਕਿ ਮਿਹਨਤ ਹੈ ਨਹੀਂ ਉਹਨੂੰ ਪਚਾਉਣ ਵਾਸਤੇ। ਜਦੋਂ ਨਹੀਂ ਪਚਦਾ ਤੇ ਫਿਰ ਉਹ ਟ੍ਰਾਈਗਲਿਸਰਾਈਡ ਕੋਲੇਸਟ੍ਰੋਲ ਦੇ ਰੂਪ 'ਚ ਸਰੀਰ 'ਚ ਇਕੱਠਾ ਹੋ ਹੀ ਜਾਂਦਾ ਹੈ, ਹੌਲੀ ਹੌਲੀ ਉਹ ਬਲੋਕੇਜ ਅੰਦਰ ਬਣਾਈ ਜਾਂਦਾ ਹੈ। ਹੁਣ ਅੰਦਰ ਦਾ ਨਾਪ ਤੇ ਕੋਈ ਹੈ ਨਹੀਂ ਹੈ ਕਿ ਜਿਹੜਾ ਅੰਦਰ ਪਹਿਲਾਂ ਹੀ ਝਾਕ ਕੇ ਵੇਖ ਲੇ ਬੰਦਾ ਕਿ ਕਿੰਨਾ ਕੁ ਅਸੀਂ ਬਲੋਕੇਜ ਬਣਾ ਲਏ ਨੇ।
ਜੀ।
ਸੋ ਹੌਲੀ ਹੌਲੀ ਇਹ ਬਲੋਕੇਜ ਬਣ ਰਹੇ ਹੁੰਦੇ ਨੇ। ਲੇਕਿਨ ਵੱਡੀ ਪ੍ਰੋਬਲਮ ਉਦੋਂ ਆ ਜਾਂਦੀ ਹੈ ਕਿ ਜਦੋਂ ਜਿਹੜੇ ਬਣਿਆ ਹੋਇਆ ਬਲੋਕੇਜ, ਮੰਨ ਲਓ ਕਿਸੇ ਦਾ ਪੰਜਾਹ ਪਰਸੈਂਟ ਹੈ, ਕਿਸੇ ਦਾ ਸੱਠ ਹੈ, ਕਿਸੇ ਦਾ ਸੱਤਰ ਪਰਸੈਂਟ ਬਲੋਕੇਜ ਆਰਟਰੀਜ਼ ਵਿੱਚ, ਕਰੋਨਰੀ ਆਰਟਰੀਜ਼ ਵਿੱਚ ਬਣ ਗਿਆ ਹੈ। ਲੇਕਿਨ ਹਰ ਇੱਕ ਜਿਹੜੀ ਅੰਦਰ ਪਲਾਕ ਬਣਦੀ ਹੈ ਉਹਦੇ ਉੱਤੇ ਇੱਕ ਮੈਂਬਰੇਨ ਹੁੰਦੀ ਹੈ ਤੇ ਉਹ ਮੈਂਬਰੇਨ ਅਗਰ ਕਿਸੇ ਵੀ ਮੌਕੇ ਪਾਟ ਜਾਂਦੀ ਹੈ ਤੇ ਅੰਦਰ ਦੀ ਜਿਹੜੀ ਪਲਾਕ ਹੈ ਉਹ ਬਾਹਰ ਆ ਜਾਣੀ ਹੈ ਤੇ ਉਹਦੇ 'ਚ ਇਹੋ ਜਿਹੇ ਕੈਮੀਕਲ ਬਣ ਚੁੱਕੇ ਹੁੰਦੇ ਨੇ ਜਿਹੜੇ ਉੱਤੇ ਬਲੱਡ ਦੀ ਕਲੌਟਿੰਗ ਕਰ ਦਿੰਦੇ ਨੇ।
ਜੀ।
ਤੇ ਜਦੋਂ ਉਹ ਬਲੱਡ ਕਲੌਟ ਹੋ ਗਿਆ ਤੇ ਉਹ ਇਹਦਾ ਮਤਲਬ ਬਲੋਕੇਜ ਹੰਡਰਡ ਪਰਸੈਂਟ ਹੋ ਗਈ। ਤੇ ਜਦੋਂ ਹੰਡਰਡ ਪਰਸੈਂਟ ਕਿਸੇ ਏਰੀਏ ਦਾ ਬਲੱਡ ਸਪਲਾਈ ਰੁਕ ਗਈ ਹੈ ਤੇ ਉੱਥੇ ਨਾ ਆਕਸੀਜਨ ਜਾਣੀ ਹੈ ਨਾ ਉੱਥੇ ਪੋਸ਼ਣ ਜਾਣਾ, ਤੇ ਉਸ ਏਰੀਆ ਨੇ ਮਰਨਾ ਹੀ ਹੈ।
ਜੀ ਜੀ।
ਕਿਉਂਕਿ ਇਹ ਹਾਰਟ ਦੀਆਂ ਹੀ ਕਰੋਨਰੀ ਆਰਟਰੀ ਨਾਲ ਸੰਬੰਧਿਤ ਬਿਮਾਰੀ ਹੈ ਤੇ ਹਾਰਟ ਨੇ ਤੇ ਸਾਰੇ ਸਰੀਰ ਨੂੰ ਚਲਾਉਣਾ, ਅੱਗੇ ਸਪਲਾਈ ਦੇਣੀ ਹੈ, ਤੇ ਜੇ ਉਹਦੀ ਹੀ ਸਪਲਾਈ ਰੁਕ ਗਈ ਤੇ ਉਹਨੇ ਖਲੋ ਜਾਣਾ।
ਜੀ, ਜੀ।
ਖਲੋ ਗਿਆ ਤੇ ਇਸ ਸਿਚੁਏਸ਼ਨ ਨੂੰ ਕੀ ਕਹਿੰਦੇ ਕਹਿੰਦੇ ਆ ਹਾਰਟ ਅਟੈਕ ਹੋ ਗਿਆ ਜੀ।
ਜੀ।
ਸੋ ਇਹ ਮੌਕਾ ਨਾ ਦੇਣ ਵਾਲੀ ਬਿਮਾਰੀ ਹੈ ਤੇ ਚੰਗਾ ਇਹ ਰਹੇਗਾ ਕਿ ਅਸੀਂ ਐਸੇ ਮੌਕੇ ਆਉਣ ਨਾ ਦਈਏ। ਸੋ ਜਿਸ ਤਰ੍ਹਾਂ ਹਰ ਇੱਕ ਖਤਰਾ ਜਿਹੜਾ ਆ, ਕੋਈ ਵੀ ਚੀਜ਼ ਹੈ, ਜਿਵੇਂ ਤੁਸੀਂ ਕੋਈ ਕਾਰ ਵੀ ਚਲਾਉਂਦੇ ਹੋ ਤੇ ਉਹਦੇ 'ਚ ਵੀ ਅਗਰ ਕੋਈ ਮਕੈਨੀਕਲ ਕੋਈ ਡਿਫਾਲਟ ਪੈਂਦਾ ਆ ਤੇ ਉਹ ਇੱਕ ਸਿਸਟਮ ਬਣਿਆ ਉਹਦੇ 'ਚ, ਉਹ ਰੈੱਡ ਅਲਰਟ ਦੇ ਦਿੰਦਾ ਹੈ ਕਿ ਇਹਦੇ 'ਚ ਆ ਖਤਰਾ ਚੱਲ ਰਿਹਾ ਹੈ।
ਜੀ।
ਹਾਂਜੀ, ਇਸੇ ਤਰ੍ਹਾਂ ਹੀ ਸਰੀਰ ਵੀ ਸਾਡਾ ਅਲੱਗ-ਅਲੱਗ ਸਿਗਨਲ ਦਿੰਦਾ ਆ ਕਿ ਜਦੋਂ ਇਹਦੇ 'ਚ ਵੀ ਹਾਰਟ ਦੀ ਪ੍ਰੋਬਲਮ ਹੁੰਦੀ ਹੈ ਤਾਂ ਸਿਗਨਲ ਦੇਣਾ ਸ਼ੁਰੂ ਕਰ ਦਿੰਦਾ, ਲੇਕਿਨ ਅਸੀਂ ਉਹਨੂੰ ਕਈ ਵਾਰੀ ਨਜ਼ਰਅੰਦਾਜ਼ ਕਰ ਲੈਂਦੇ ਹਾਂ।
ਜੀ।
ਤੇ ਉਹ ਪਤਾ ਵੀ ਨਹੀਂ ਹੁੰਦਾ ਕਿ ਇਹ ਇਸ ਚੀਜ਼ ਦਾ ਅਲਾਰਮ ਹੈਗਾ ਆ, ਤੇ ਇਹ ਇਹਦੇ ਕਰਕੇ ਬੰਦਾ ਉਸ ਚੀਜ਼ ਨੂੰ ਨਜ਼ਰਅੰਦਾਜ਼ ਕਰ- ਕਰਦਾ ਰਹਿੰਦਾ ਤੇ ਜਦੋਂ ਫਿਰ ਇਹ ਸਿਚੁਏਸ਼ਨ ਕਿਤੇ ਹਾਰਟ ਹਾਰਟ ਅਟੈਕ ਹੋ ਜਾਂਦਾ ਹੈ ਤੇ ਫਿਰ ਜਾਨ ਬਚਾਉਣੀ ਔਖੀ ਹੋ ਜਾਂਦੀ ਹੈ।
ਜੀ।
ਲੇਕਿਨ ਜੇ ਪਹਿਲਾਂ ਹੀ ਇਹਨਾਂ ਅ, ਜਿਹੜੇ ਸਿਗਨਲ ਸਰੀਰ ਦਿੰਦਾ ਹੈ, ਅਗਰ ਉਹਨਾਂ ਨੂੰ ਪਛਾਣ ਲਿਆ ਜਾਏ, ਸਮਝ ਲਿਆ ਜਾਏ ਤੇ ਅਲਰਟ ਹੋ ਜਾਂਦਾ ਬੰਦਾ, ਤੇ ਥੋੜ੍ਹੀ ਅਜੇ ਪ੍ਰੋਬਲਮ ਬਣੀ ਹੈ ਤੇ ਉਦੋਂ ਹੀ ਆਪਣੇ ਆਪ ਨੂੰ ਉਹ ਅਲਰਟ ਹੋ ਕੇ ਉਹਦਾ ਸਹੀ ਇਲਾਜ ਕਰਵਾ ਸਕਦਾ ਆ। ਠੀਕ ਹੈ, ਜੇ ਉਹ ਬਲੋਕੇਜ ਬਣਦੇ ਆ ਤਾਂ ਉਹਨਾਂ ਨੂੰ ਰੋਕ ਸਕਦਾ ਹੈ ਬਣਨ ਤੋਂ, ਜਾਂ ਜੇ ਕੋਈ ਸਿਚੁਏਸ਼ਨ ਹੈਗੀ ਹੈ ਤੇ ਕਿਸੇ ਚੰਗੇ ਡਾਕਟਰ ਕੋਲ ਜਾ ਕੇ ਉਹਦਾ ਸਹੀ ਇਲਾਜ ਹੋ ਸਕਦਾ ਹੈ।
ਸੋ ਉਹ ਜਿਹੜੇ ਲੱਛਣ ਨੇ ਉਹ ਜਾਣਨੇ ਬੜਾ ਜ਼ਰੂਰੀ ਨੇ, ਠੀਕ ਹੈ। ਜੇ ਜਿਹਨੇ ਵੀ ਜਾਣ ਲਏ ਤੇ ਉਹ ਆਪਣੇ ਆਪ ਨੂੰ ਬਚਾ ਪਾਏਗਾ।
ਸਰ ਜੀ, ਉਹ ਕਿਹੜੇ-ਕਿਹੜੇ ਲੱਛਣ ਨੇ ਜਿਹੜੇ ਸਰੀਰ ਪਹਿਲਾਂ ਹੀ ਦੱਸਦਾ ਹੈ?
ਜੀ ਦੇਖੋ, ਇਹਨਾਂ ਦੇ ਵਿੱਚ ਜਿਹੜਾ ਪਹਿਲਾ ਲੱਛਣ ਆਉਂਦਾ ਆ ਕਿ ਤੁਹਾਡਾ ਸਰੀਰ ਐਵੇਂ ਥੱਕਿਆ ਥੱਕਿਆ ਰਹਿਣ ਲੱਗ ਪੈਂਦਾ ਹੈ, ਠੀਕ ਹੈ ਜੀ। ਤੁਸੀਂ ਕੋਈ ਕੰਮ ਵੀ ਜ਼ਿਆਦਾ, ਸਾਰਾ ਕੁਝ ਠੀਕ ਸੀਗਾ, ਲੇਕਿਨ ਅਚਾਨਕ ਥਕਾਵਟ ਹੋਣਾ ਸ਼ੁਰੂ ਹੋ ਜਾਂਦੀ ਹੈ, ਲੱਗਦਾ ਸਰੀਰ ਕੰਮ ਕਰਨ ਨੂੰ ਮਨ ਨਹੀਂ ਕਰ ਰਿਹਾ, ਸਰੀਰ ਥੱਕਿਆ ਰਹਿਣ ਲੱਗ ਪਿਆ। ਇਹ ਇਹ ਪਹਿਲਾ ਲੱਛਣ ਹੁੰਦਾ ਜਦੋਂ ਸਰੀਰ ਦੇਣਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਜੇ ਬਲੋਕੇਜ ਬਣਦੇ ਪਏ ਨੇ ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਇਹਨੇ ਰੋਕਣਾ ਕੀ ਹੈ? ਸਪਲਾਈ
ਜੀ,
ਆਕਸੀਜਨ ਦੀ ਸਪਲਾਈ, ਨਿਊਟ੍ਰੀਸ਼ਨ ਦੀ ਸਪਲਾਈ। ਜਦੋਂ ਸਪਲਾਈ ਘਟਣੀ ਹੈ ਬਲੋਕੇਜ ਬਣਨ ਕਰਕੇ, ਤੇ ਇਹ ਸਿਚੁਏਸ਼ਨ ਨੇ ਕੀ ਕਰਨਾ ਕਿ ਸਰੀਰ ਦੇ ਵਿੱਚ ਤਾਕਤ ਘਟਣੀ ਹੈ। ਤੇ ਜਦੋਂ ਐਵੇਂ ਹੀ ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਜੇ ਕਿ ਜਾਂ ਸਰੀਰ ਥੱਕ ਰਿਹਾ ਬਸ, ਥੋੜ੍ਹਾ ਜਿਹਾ ਕੰਮ ਕੀਤਾ ਤਾਂ ਥੱਕ ਗਿਆ, ਥੋੜ੍ਹਾ ਤੁਰਿਆ ਤਾਂ ਥੱਕ ਗਿਆ, ਜਾਂ ਥੋੜ੍ਹਾ ਜਿਹਾ ਭਾਰ ਚੁੱਕਿਆ ਤਾਂ ਥੱਕ ਗਿਆ, ਤੇ ਉਦੋਂ ਅਲਰਟ ਹੋ ਜਾਣਾ ਚਾਹੀਦਾ ਹੈ, ਉਦੋਂ ਹੀ ਚੈੱਕ ਕਰਵਾ ਲੈਣਾ ਚਾਹੀਦਾ ਕਿ ਕਿਤੇ ਹਾਰਟ ਦੀ ਪ੍ਰੋਬਲਮ ਤਾਂ ਨਹੀਂ।
ਜੀ।
ਕਿਉਂਕਿ ਮੇਨ ਚੀਜ਼ ਕੀ ਹੈ ਕਿ ਸਪਲਾਈ ਸਰੀਰ ਨੂੰ ਜਿਹੜੀ ਹੁਣ ਮਿਹਨਤ ਦਾ ਕੰਮ ਜਿਹੜਾ ਵੀ ਸੀਗਾ, ਜਦੋਂ ਜਾਂ ਤੇ ਉਹ ਕੋਈ ਵੀ ਤੁਸੀਂ ਮਿਹਨਤ ਦਾ ਕੰਮ ਕਰਨਾ, ਤੇਜ਼ ਤੁਰਨਾ ਹੈ ਜਾਂ ਕੁਛ ਭਾਰ ਚੁੱਕਣਾ ਹੈ, ਤੇ ਉਹਦੇ ਵਾਸਤੇ ਉਨੀ ਐਨਰਜੀ ਸਰੀਰ ਨੂੰ ਜ਼ਿਆਦਾ ਚਾਹੀਦੀ ਹੁੰਦੀ ਹੈ, ਓਨਾ ਆਕਸੀਜਨ ਦੀ ਸਪਲਾਈ ਜ਼ਿਆਦਾ ਚਾਹੀਦੀ ਹੁੰਦੀ ਹੈ, ਓਨਾ ਪੋਸ਼ਣ ਜ਼ਿਆਦਾ ਚਾਹੀਦਾ ਹੁੰਦਾ ਹੈ, ਲੇਕਿਨ ਉਹ ਪੋਸ਼ਣ ਸਰੀਰ ਨੂੰ ਸਪਲਾਈ ਨਹੀਂ ਹੋ ਪਾ ਰਿਹਾ।
ਜੀ।
ਸੋ ਦੋ ਹੀ ਕਾਰਨ ਬਣਦੇ ਨੇ। ਇੱਕ ਤਾਂ ਹੁੰਦਾ ਹੈ ਕਿ ਜਾਂ ਤੇ ਹਾਰਟ ਦੀ ਪੰਪ ਕਰਨ ਦੀ ਕਪੈਸਿਟੀ ਜਿਹੜੀ ਘਟ ਰਹੀ ਹੈ, ਕਿਉਂਕਿ ਜਦੋਂ ਉਹਦੀ ਸਪਲਾਈ ਰੁਕੇਗੀ ਤੇ ਉਹਦੀ ਕਪੈਸਿਟੀ ਘਟਣੀ ਹੈ।
ਜੀ,
ਠੀਕ ਹੈ ਜੀ, ਘਟਣੀ ਹੈ ਤੇ ਉਹ ਜਿੰਨਾ ਹੀ ਸਰੀਰ ਨੂੰ ਅੱਗੇ ਸਪਲਾਈ ਚਾਹੀਦੀ ਹੈ ਨਹੀਂ ਜਾ ਰਹੀ, ਤੇ ਫਿਰ ਉਹ ਕਮਜ਼ੋਰੀ ਫੀਲ ਹੁੰਦੀ ਹੈ।
ਜੀ ਬਿਲਕੁਲ।
ਕੋਈ ਵੀ ਕੰਮ ਜਦੋਂ ਬੰਦਾ ਕਰਦਾ ਤੇ ਉਹ ਥੱਕਦਾ ਹੈ, ਠੀਕ ਹੈ ਜੀ। ਇਹ ਸਿਚੁਏਸ਼ਨ ਤੇ ਜਦ ਵੀ ਇਹ ਪਹਿਲਾ ਲੱਛਣ ਹੁੰਦਾ ਆ ਕਿ ਜਦ ਵੀ ਸ਼ੁਰੂਆਤ ਵਿੱਚ ਹੋਈ ਹੈ ਤੇ ਤੁਹਾਨੂੰ ਅਗਰ ਐਵੇਂ ਹੀ ਥਕਾਨ ਮਹਿਸੂਸ ਹੋ ਰਹੀ ਹੈ ਤੇ ਜ਼ਰੂਰ ਅਲਰਟ ਹੋ ਜਾਣਾ ਚਾਹੀਦਾ, ਆਪਣਾ ਚੈੱਕਅਪ ਕਰਵਾ ਲੈਣਾ ਚਾਹੀਦਾ ਹੈ ਕਿ ਕਿਤੇ ਇਹ ਹਾਰਟ ਦੀ ਪ੍ਰੋਬਲਮ ਤਾਂ ਨਹੀਂ ਬਣ ਰਹੀ।
ਜੀ।
ਦੂਸਰਾ ਲੱਛਣ ਜਿਹੜਾ ਸਰੀਰ ਦਿੰਦਾ ਆ ਹਾਰਟ ਦੀ ਪ੍ਰੋਬਲਮ ਦਾ, ਉਹ ਹੁੰਦਾ ਹੈ ਕਿ ਤੁਹਾਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ।
ਜੀ।
ਤੇ ਸਾਹ ਵੈਸੇ ਹੋਰ ਵੀ ਕਾਰਨ ਉਹਦੇ ਹੁੰਦੇ ਨੇ, ਕਿਸੇ ਨੂੰ ਦਮੇ ਦੀ ਪ੍ਰੋਬਲਮ ਹੈ ਤੇ ਉਦੋਂ ਵੀ ਸਾਹ ਚੜ੍ਹੇਗਾ, ਜਾਂ ਕਿਸੇ ਨੂੰ ਜ਼ੁਕਾਮ ਹੋ ਗਿਆ ਜਾਂ ਬਲਗਮ ਬਣ ਗਈ ਹੈ, ਕਫ ਬਣ ਗਿਆ ਤੇ ਉਹਦੇ ਕਰਕੇ ਵੀ ਸਾਹ ਚੜ੍ਹਦਾ ਹੈ। ਲੇਕਿਨ ਜਿਹੜਾ ਹਾਰਟ ਦੀ ਪ੍ਰੋਬਲਮ ਕਰਕੇ ਸਾਹ ਚੜ੍ਹਨਾ, ਉਹ ਹੁੰਦਾ ਕਿ ਐਸੀ ਕੋਈ ਨਹੀਂ ਹੁੰਦਾ ਕਿ ਨਾ ਤੇ ਉਹਨੂੰ ਕੋਈ ਦਮੇ ਦੀ ਪ੍ਰੋਬਲਮ ਹੈ ਤੇ ਨਾ ਹੀ ਉਸ ਪੇਸ਼ੈਂਟ ਨੂੰ ਕੋਈ ਜ਼ੁਕਾਮ ਜਾਂ ਉਹਦੇ ਬਲਗਮ ਬਣੀ ਹੈ, ਫਿਰ ਵੀ ਅਗਰ ਸਾਹ ਚੜ੍ਹ ਰਿਹਾ ਤੇ ਫਿਰ ਉਹਨੂੰ ਅਲਰਟ ਹੋ ਜਾਣਾ ਚਾਹੀਦਾ ਕਿ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈ।
ਜੀ। ਜੀ।
ਉਹ ਪੌੜੀਆਂ ਚੜ੍ਹਦਾ ਤੇ ਉਹਦਾ ਸਾਹ ਚੜ੍ਹਦਾ, ਜਾਂ ਉਹ ਕੋਈ ਭਾਰ ਲੈ ਕੇ ਤੁਰਦਾ ਹੈ ਤੇ ਉਹਨੂੰ ਸਾਹ ਚੜ੍ਹਦਾ, ਲੇਕਿਨ ਅਗਰ ਉਹ ਖਲੋ ਜਾਂਦਾ, ਰੁਕ ਜਾਂਦਾ ਤੇ ਤੇ ਉਹ ਠੀਕ ਹੋ ਜਾਂਦਾ ਸਾਹ। ਤੇ ਇਹ ਵੀ ਇੱਕ ਨਿਸ਼ਾਨੀ ਹੈ ਕਿ ਹਾਰਟ ਜਿਹੜਾ ਸਪਲਾਈ ਉਹਦੇ ਵਿੱਚ ਰੁਕਾਵਟ ਹੈਗੀ ਆ ਤੇ ਉਹ ਪ੍ਰੋਬਲਮ ਹੋ ਸਕਦੀ ਹੈ। ਤੇ ਇਹ ਵੀ ਇੱਕ ਲੱਛਣ ਹੈ ਜਿਹੜਾ ਬੰਦੇ ਨੂੰ ਅਲਰਟ ਕਰਦਾ ਆ, ਬੋਡੀ ਸਿਗਨਲ ਦੇ ਰਹੀ ਹੈ ਕਿ ਕੋਈ ਪ੍ਰੋਬਲਮ ਹੈਗੀ ਹੈ ਤੇ ਉੱਥੇ ਵੀ ਚੈੱਕ ਜ਼ਰੂਰ ਕਰਵਾ ਲੈਣਾ ਚਾਹੀਦਾ ਕਿਤੇ ਹਾਰਟ ਦੀ ਪ੍ਰੋਬਲਮ ਤਾਂ ਨਹੀਂ।
ਜੀ।
ਤੀਸਰਾ ਜਿਹੜਾ ਮੇਜਰ ਲੱਛਣ ਹੈ, ਉਸ ਤੋਂ ਅਗਲਾ ਜਿਹੜਾ ਬਣਦਾ ਹੈ, ਇਹ ਮੁੱਢਲੇ ਲੱਛਣ ਨੇ ਦੋ ਜਿਹੜੇ ਨੇ, ਤੀਸਰਾ ਲੱਛਣ ਇਸ ਤੋਂ ਬਾਅਦ ਬਣਨਾ ਸ਼ੁਰੂ ਹੁੰਦਾ। ਅਗਰ ਇਹ ਪ੍ਰੋਬਲਮ ਥੋੜ੍ਹੀ ਹੋਰ ਵੱਧ ਚੁੱਕੀ ਹੈ ਤੇ ਫਿਰ ਪੈਰਾਂ ਦੇ ਵਿੱਚ ਸੋਜਾ ਆਉਣਾ ਸ਼ੁਰੂ ਹੋ ਜਾਂਦਾ ਹੈ।
ਜੀ।
ਹਾਂਜੀ, ਤੇ ਪੈਰਾਂ 'ਚ ਸੋਜਾ ਤੁਹਾਨੂੰ ਗਿੱਟਿਆਂ ਦੇ ਲਾਗੇ ਜਾਂ ਪੈਰਾਂ ਦੇ ਉੱਤੇ ਸੋਜਾ ਹੋਏਗਾ ਤੇ ਉੱਥੇ ਜੇ ਤੁਸੀਂ ਦੱਬੋਗੇ ਨਾ ਤੇ ਜਿਵੇਂ ਟੋਆ ਜਿਹਾ ਪੈ ਜਾਂਦਾ, ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ। ਹੁਣ ਇਹਦੇ ਵੀ ਅਲੱਗ-ਅਲੱਗ ਕਾਰਨ ਹੋ ਸਕਦੇ ਨੇ। ਕਈਆਂ 'ਚ ਮੋਟਾਪਾ ਜ਼ਿਆਦਾ ਤੇ ਉਹਨਾਂ 'ਚ ਵੀ ਸੋਜਾ ਹੋ ਸਕਦਾ, ਠੀਕ ਹੈ। ਦੂਸਰਾ, ਅਗਰ ਕਿਸੇ ਨੂੰ ਲੀਵਰ ਦੀ ਪ੍ਰੋਬਲਮ ਹੈ ਤੇ ਉਹਦੇ ਵੀ ਪੈਰਾਂ 'ਚ ਸੋਜਾ ਹੋ ਸਕਦਾ ਹੈ।
ਜੀ।
ਠੀਕ ਹੈ। ਲੇਕਿਨ ਅਗਰ ਡਾਈਜੈਸ਼ਨ ਜਿਹਦਾ ਠੀਕ ਹੈਗਾ ਆ, ਖਾਣਾ ਖੁਣਾ ਸਹੀ ਢੰਗ ਨਾਲ ਪਚਣ ਦੇ ਆ, ਤੇ ਇਹਦਾ ਮਤਲਬ ਲੀਵਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਉਹ ਉਹਨੂੰ ਵੀ ਅਗਰ ਇਸ ਤਰ੍ਹਾਂ ਪੈਰਾਂ ਦੇ ਵਿੱਚ ਸੋਜਾ ਆ ਰਿਹਾ ਹੈ ਤੇ ਉਹਨੂੰ ਵੀ ਇਸ ਤਰ੍ਹਾਂ ਜ਼ਰੂਰ, ਇਹ ਵੀ ਅਗਲਾ ਇੱਕ ਲੱਛਣ ਹੈ ਕਿ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈ। ਅਗਲਾ ਜਿਹੜਾ ਇੱਕ ਹੋਰ ਲੱਛਣ ਹੈ, ਉਹ ਬੜਾ ਜਦੋਂ ਹੋਰ ਬਲੋਕੇਜ ਜਦੋਂ ਵੱਧ ਜਾਂਦੇ ਨੇ ਹਾਰਟ ਦੀ ਪ੍ਰੋਬਲਮ ਦੇ, ਹੋਰ ਬੰਦਾ ਹਾਰਟ ਹਾਰਟ ਅਟੈਕ ਦੇ ਨੇੜੇ ਜਾ ਰਿਹਾ ਹੁੰਦਾ ਹੈ ਤੇ ਉਦੋਂ ਉਹਦਾ ਡਾਈਜੈਸ਼ਨ ਸਿਸਟਮ ਬਾਰ-ਬਾਰ ਵਿਗੜਦਾ ਪੈਂਦਾ, ਪਾਚਨ ਕਿਰਿਆ ਜਿਹੜੀ ਉਹ ਦਰੁਸਤ ਨਹੀਂ ਰਹਿੰਦੀ, ਖਾਮ ਖਾ ਕਦੇ ਕਦੇ ਉਹਨੂੰ ਗੈਸ ਬਣ ਜਾਂਦੀ ਹੈ, ਕਦੇ ਕੁਛ ਜਿਹੜਾ ਕੁਛ ਵੀ ਖਾ ਲਿਆ ਤੇ ਉਹ ਪਚਦਾ ਨਹੀਂ ਚੱਜ ਨਾਲ, ਤੇ ਇਹ ਵੀ ਇੱਕ ਐਡਵਾਂਸ ਲੱਛਣ ਫਿਰ ਹੈਗਾ ਆ।
ਜੀ।
ਠੀਕ ਹੈ, ਇਹ ਅਗਲਾ ਲੱਛਣ ਬੋਡੀ ਨਾਲ ਨਾਲ ਦੱਸ ਰਹੀ ਹੈ ਕਿ ਹੁਣ ਮੈਂ ਹੋਰ ਗੰਭੀਰ ਹੋਈ ਜਾ ਰਿਹਾ ਕੰਮ। ਸੋ ਇਹ ਵੀ ਜਿਹੜਾ ਹੈਗਾ ਇਹ 'ਤੇ ਵੀ ਧਿਆਨ ਦੇਣਾ ਚਾਹੀਦਾ ਕਿ ਅਗਰ ਬਾਰ-ਬਾਰ ਡਾਈਜੈਸ਼ਨ ਨਾਲ ਸੰਬੰਧਿਤ ਪ੍ਰੋਬਲਮ ਹੋ ਰਹੀਆਂ ਨੇ ਔਰ ਬਹੁਤ ਸਾਰੀਆਂ ਡਾਈਜੈਸ਼ਨ ਦੀਆਂ ਦਵਾਈਆਂ ਦੁਵਾਈਆਂ ਲੈ ਕੇ ਵੀ ਜਾਂ ਕੋਈ ਕਰਕੇ ਵੀ ਇਹ ਪ੍ਰੋਬਲਮ ਸੋਲਵ ਨਹੀਂ ਹੋ ਰਹੀ, ਤੇ ਤਾਂ ਵੀ ਚੈੱਕਅਪ ਕਰਵਾ ਲੈਣਾ ਚਾਹੀਦਾ, ਕਿਤੇ ਬਲੋਕੇਜ ਤਾਂ ਨਹੀਂ ਬਣ ਰਹੇ ਤੇ ਆਉਣ ਵਾਲੇ ਟਾਈਮ 'ਚ ਹਾਰਟ ਦੀ ਪ੍ਰੋਬਲਮ ਤਾਂ ਨਹੀਂ ਬਣਨ ਵਾਲੀ।
ਜੀ।
ਸੋ ਇਹ ਇੱਥੇ ਵੀ ਅਲਰਟ ਹੋਣ ਦੀ ਲੋੜ ਹੈ। ਜਿਹੜਾ ਅਗਲਾ ਲੱਛਣ ਹੈ ਉਹ ਹੋਰ ਜਦੋਂ ਐਡਵਾਂਸ ਸਥਿਤੀ ਚਲੀ ਜਾਂਦੀ ਹੈ ਤੇ ਉਹ ਹੁੰਦੀ ਹੈ ਕਿ ਚੈਸਟ ਦੇ ਵਿੱਚ ਪੇਨ ਹੋਣਾ।
ਜੀ।
ਠੀਕ ਹੈ, ਤੇ ਉਹ ਪੇਨ ਹੋਏਗਾ ਕਦੋਂ? ਮੰਨ ਲਓ ਕਿ ਬੰਦਾ ਉੱਠ ਕੇ ਤੁਰਿਆ ਤੇਜ਼ ਤੇ ਉਹ ਉਹਨੂੰ ਚੈਸਟ ਪੇਨ ਸਟਾਰਟ ਹੋ ਜਾਂਦਾ ਹੈ। ਅਗਰ ਉਹ ਸਲੋ ਹੋ ਜਾਂਦਾ, ਹੌਲੀ ਹੋ ਜਾਂਦਾ ਜਾਂ ਬਹਿ ਜਾਂਦਾ ਤੇ ਫਿਰ ਉਹ ਚੈਸਟ ਪੇਨ ਠੀਕ ਹੋ ਜਾਂਦਾ। ਹਾਂਜੀ, ਤੇ ਐਸਾ ਬੰਦਾ ਜਿਹੜਾ ਉਹ ਫਿਰ ਤੇਜ਼ ਤੁਰਨ ਤੋਂ ਕਤਰਾਉਣ ਲੱਗ ਪੈਂਦਾ, ਕੋਈ ਭਾਰ ਭੂਰ ਚੁੱਕਣ ਤੋਂ ਕਤਰਾਉਣ ਲੱਗ ਪੈਂਦਾ। ਅਗਰ ਕੋਈ ਨਾਲ ਪਰਿਵਾਰ ਸਾਰਾ ਚੱਲ ਰਿਹਾ ਤਾਂ ਕਹਿੰਦਾ ਨਹੀਂ ਤੁਸੀਂ ਚਲੋ, ਮੈਂ ਹੌਲੀ ਨਾ।
ਜੀ।
ਸੋ ਇਹ ਜਿਹੜਾ ਚੈਸਟ ਦੇ ਵਿੱਚ ਪੇਨ ਹੈ ਇਤਨਾ ਤੇਜ਼ ਤੁਰਨ ਨਾਲ ਹੁੰਦਾ ਆ, ਇਹ ਅਗਲਾ ਹੋਰ ਐਡਵਾਂਸ ਕਿ ਪ੍ਰੋਬਲਮ ਹੋਰ ਜ਼ਿਆਦਾ ਵੱਧ ਚੁੱਕੀ ਹੈ।
ਜੀ।
ਠੀਕ ਹੈ, ਸੋ ਬਾਡੀ ਇਹ ਲੱਛਣ ਦੇ ਰਹੀ ਹੈ ਕਿ ਉਹ ਪੇਨ ਜਿਹੜਾ ਹੋ ਰਿਹਾ ਉਹ ਉਹਨੂੰ ਇਗਨੋਰ ਕਦੇ ਨਹੀਂ ਕਰਨਾ ਚਾਹੀਦਾ। ਉਦੋਂ ਜ਼ਰੂਰੀ ਹੈ ਕਿ ਹੁਣ ਤੇ ਕੰਮ ਲਾਸਟ ਤੇ ਜਾ ਰਿਹਾ ਤੇ ਸਰੀਰ ਕਹਿ ਰਿਹਾ ਕਿ ਭਈ ਹੁਣੀ ਮੈਨੂੰ ਸੰਭਾਲ ਲੈ, ਕਰ ਲੈ ਕੁਛ, ਹਾਂਜੀ, ਮੈਨੂੰ ਦਿਖਾ ਲੈ ਕਿਤੇ, ਨਹੀਂ ਤੇ ਗੜਬੜ ਜਿਹੜੀ ਹੋ ਜਾਣੀ ਹੈ।
ਜੀ।
ਸੋ ਇਸ ਤਰ੍ਹਾਂ ਇਹ ਪੰਜ ਲੱਛਣ ਨੇ ਜਿਹੜੇ ਸਰੀਰ ਦੇਣਾ ਸ਼ੁਰੂ ਕਰਦਾ ਆ ਤੇ ਦੱਸਦਾ ਹੈ ਕਿ ਹਾਂ, ਕਿਧਰੇ ਨਾ ਕਿਧਰੇ ਹਾਰਟ ਦੀ ਪ੍ਰੋਬਲਮ ਜਿਹੜੀ ਹੈ ਉਹ ਬਣ ਰਹੀ ਹੈ। ਤੇ ਇਹਨਾਂ ਤੋਂ ਅਲਰਟ ਹੋ ਕੇ ਹਰ ਇਨਸਾਨ ਨੂੰ ਚਾਹੀਦਾ ਕਿ ਇਹਨਾਂ ਨੂੰ ਧਿਆਨ 'ਚ ਰੱਖੇ। ਘਰ ਦੇ ਕਿਸੇ ਵੀ ਮੈਂਬਰ ਨੂੰ ਅਗਰ ਐਸੀ ਸਮੱਸਿਆਵਾਂ ਹੋ ਰਹੀਆਂ ਨੇ ਤੇ ਉਹਨੂੰ ਜ਼ਰੂਰ ਚੈੱਕਅਪ ਕਰਵਾ ਲੈਣਾ ਚਾਹੀਦਾ ਤੇ ਕਰਵਾ ਕੇ ਤੇ ਆਪਣੀ ਪ੍ਰੋਬਲਮ ਨੂੰ ਆਇਡੈਂਟੀਫਾਈ ਕਰਕੇ ਉਹਦਾ ਸਹੀ ਇਲਾਜ ਕਰਨਾ ਚਾਹੀਦਾ।
ਜੀ।
ਤੇ ਇਲਾਜ ਮੈਂ ਫੇਰ ਕਹਾਂਗਾ ਕਿ ਇਲਾਜ ਜ਼ਿਆਦਾਤਰ ਜਿਹੜਾ ਦਵਾਈਆਂ ਦੇ ਵਿੱਚ ਜਾਂ ਜਿਹੜੇ ਆਪਰੇਸ਼ਨਾਂ ਦੇ ਵਿੱਚ ਨਹੀਂ ਹੈ, ਉਹ ਇੱਕ ਟੈਂਪਰੇਰੀ ਰਿਲੀਫ ਹੈ। ਉਹ ਜਦੋਂ ਪ੍ਰੋਬਲਮ ਬਣਾ ਲਈ ਹੈ ਹੁਣ ਤੇ ਉਹਦਾ ਕੁਛ ਤੇ ਹੱਲ ਉਸ ਵੇਲੇ ਕਰਨਾ ਹੀ ਪੈਣਾ ਆ, ਤੇ ਉਸ ਵੇਲੇ ਜ਼ਰੂਰੀ ਹੈ ਕਿ ਡਾਕਟਰ ਜੋ ਵੀ ਦਵਾਈ ਸਲਾਹ ਦਿੰਦੇ ਨੇ ਉਹ ਲੈਣਾ, ਲੇਕਿਨ ਸਰਜਰੀ ਕਰਵਾਉਣ ਵੱਲ ਨਹੀਂ ਜਾਣਾ ਚਾਹੀਦਾ। ਉਦੋਂ ਨਾਲ ਹੀ ਉਹਨੂੰ ਦਵਾਈ ਨਾਲ ਆਪਣਾ ਕੰਮ ਸਾਰ ਕੇ ਤੇ ਆਪਣਾ ਲਾਈਫ ਸਟਾਈਲ ਦੇ ਵਿੱਚ ਜਿਹੜੀਆਂ ਹੋਣ ਵਾਲੀਆਂ ਗਲਤੀਆਂ ਉਹਨਾਂ ਨੂੰ ਆਇਡੈਂਟੀਫਾਈ ਕਰਨਾ ਚਾਹੀਦਾ ਕਿ ਮੈਂ ਕਿਹੜੀਆਂ-ਕਿਹੜੀਆਂ ਗਲਤੀਆਂ ਕਰਨ ਦਿਆਂ ਜਿਹਦੇ ਕਰਕੇ ਮੈਨੂੰ ਇਹ ਪ੍ਰੋਬਲਮ ਹੋ ਰਹੀ ਹੈ।
ਜੀ।
ਠੀਕ ਹੈ ਜੀ। ਉੱਥੇ ਕੋਈ ਅਗਰ ਤੁਹਾਨੂੰ ਹਾਰਟ ਦਾ ਡਾਕਟਰ ਵੀ ਚੰਗਾ ਮਿਲ ਜਾਂਦਾ ਹੈ ਤੇ ਉਹ ਵੀ ਤੁਹਾਨੂੰ ਗਾਈਡ ਕਰੇਗਾ। ਮੇਰੇ ਜਿੰਨੇ ਵੀ ਸਾਡੇ ਇਸ ਚੈਨਲ ਨੂੰ ਦੇਖਣ ਵਾਲੇ ਦਰਸ਼ਕ ਨੇ, ਮੈਂ ਉਹਨਾਂ ਨੂੰ ਜ਼ਰੂਰ ਸੁਜੈਸਟ ਕਰਾਂਗਾ ਕਿ ਇੱਕ ਹੋਰ ਜਿਹੜੇ ਇੰਡੀਆ ਦੇ ਮੰਨੇ ਹੋਏ ਹਾਰਟ ਦੇ ਸਪੈਸ਼ਲਿਸਟ ਡਾਕਟਰ ਨੇ, ਡਾਕਟਰ ਬਿਮਲ ਛਾਜੜ ਉਹਨਾਂ ਦਾ ਵੀ YouTube channel ਹੈਗਾ ਆ ਔਰ ਬੜਾ ਨੇਕ ਕੰਮ ਉਹ ਕਰ ਰਹੇ ਨੇ।
ਜੀ,
ਅੱਜ ਤੱਕ ਉਹਨਾਂ ਨੇ ਲਗਭਗ ਸਾਢੇ ਸੱਤ ਲੱਖ ਤੋਂ ਜ਼ਿਆਦਾ ਲੋਕਾਂ ਨੂੰ ਹਾਰਟ ਅਟੈਕ ਦੇ ਵਿੱਚ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਸੀ ਉਹਨਾਂ ਨੂੰ ਸਰਜਰੀ ਹੋਣ ਤੋਂ ਬਚਾਇਆ।
ਜੀ।
ਠੀਕ ਹੈ। ਉਹ ਏਮਸ ਦੇ ਵਿੱਚ ਵੀ ਸੀਨੀਅਰ ਕੰਸਲਟੈਂਟ ਰਹਿ ਚੁੱਕੇ ਨੇ ਤੇ ਖੂਬੀ ਉਹਨਾਂ ਦੀ ਇਹ ਹੈ ਕਿ ਅੱਜ ਤੱਕ ਉਹਨਾਂ ਨੇ ਕਿਸੇ ਦੀ ਸਰਜਰੀ ਨਹੀਂ ਹੋਣ ਦਿੱਤੀ।
ਜੀ।
ਠੀਕ ਹੈ। ਤੇ ਬਿਨਾਂ ਕਿਸੇ ਸਰਜਰੀ ਤੋਂ ਹੀ ਉਹਨਾਂ ਨੂੰ ਪੇਸ਼ੈਂਟ ਨੂੰ ਸਾਰਿਆਂ ਨੂੰ ਠੀਕ ਕੀਤਾ ਉਹਨਾਂ ਨੇ। ਸੋ ਕਿਵੇਂ ਉਹਨਾਂ ਦਾ ਖਾਣਾ ਚੇਂਜ ਕਰਕੇ ਜਾਂ ਕਿਹੜਾ ਲਾਈਫ ਸਟਾਈਲ ਦੇ ਵਿੱਚ ਕਿਹੜੀਆਂ ਗਲਤੀਆਂ ਸਾਡੀਆਂ ਹੋ ਰਹੀਆਂ ਨੇ ਉਹਨਾਂ ਤੋਂ, ਕਿਉਂਕਿ ਉਹ ਸਪੈਸ਼ਲਿਸਟ ਨੇ ਇਸ ਫੀਲਡ ਦੇ, ਤੇ ਉਹਨਾਂ ਦੇ ਚੈਨਲ ਤੇ ਜਾ ਕੇ ਉੱਥੋਂ ਜਿਨ੍ਹਾਂ ਨੂੰ ਵੀ ਇਹ ਪ੍ਰੋਬਲਮ ਹੈਗੀ ਹੈ ਤੇ ਉੱਥੋਂ ਸਹੀ ਗਾਈਡੈਂਸ ਲੈ ਸਕਦੇ ਨੇ।
ਜੀ।
ਸੋ ਕਿਉਂਕਿ ਮੈਂ ਕੋਈ ਡਾਕਟਰ ਤਾਂ ਨਹੀਂ ਆ, ਮੈਂ ਤੇ ਇੱਕ ਨਿਊਟ੍ਰੀਸ਼ਨ ਦਾ ਐਕਸਪਰਟ ਹਾਂ, ਪੋਸ਼ਣ ਦਾ ਮਾਹਰ ਹਾਂ, ਸੋ ਉੱਥੋਂ ਉਹ ਤਾਂ ਗਾਈਡ ਮੈਂ ਕਰ ਸਕਦਾ, ਲੇਕਿਨ ਜਿਨ੍ਹਾਂ ਨੂੰ ਪ੍ਰੋਬਲਮ ਹੋ ਚੁੱਕੀ ਹੈ ਉਹਨਾਂ ਨੇ ਐਸਾ ਨਹੀਂ ਹੈ ਕਿ ਉਹਨਾਂ ਨੂੰ ਹੁਣ ਮੈਡੀਸਨ ਦੀ ਲੋੜ ਨਹੀਂ ਹੈ।
ਜੀ।
ਧਿਆਨ ਰੱਖੋ, ਇੱਕ ਤੰਦਰੁਸਤ ਸਰੀਰ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਹੈ, ਲੇਕਿਨ ਜਿਹਨੇ ਪ੍ਰੋਬਲਮ ਕ੍ਰੀਏਟ ਕਰ ਲਈ ਹੈ, ਹੁਣ ਜਿਹਦੇ 'ਚ ਬਲੋਕੇਜ ਬਣੇ ਨੇ ਜਾਂ ਬਲੱਡ ਗਾੜਾ ਹੋ ਗਿਆ, ਤੇ ਉਹਨੂੰ ਤੇ ਐਮਰਜੈਂਸੀ ਦਵਾਈ ਲੈਣੀ ਪਵੇਗੀ।
ਜੀ।
ਤੇ ਉਦੋਂ ਚੰਗਾ ਹੁੰਦਾ ਕਿ ਕਿਸੇ ਅਸੀਂ ਚੰਗੇ ਹਾਰਟ ਦੇ ਸਪੈਸ਼ਲਿਸਟ ਨਾਲ ਦੀ ਰਾਏ ਲੈ ਲਈਏ। ਤੇ ਇਹਨਾਂ ਪ੍ਰੋਬਲਮਸ ਨੂੰ ਰਿਵਰਸ ਕਿਵੇਂ ਕਰਨਾ ਹੈ, ਦੁਨੀਆ 'ਚ ਬੜੇ ਸਾਰੇ ਡਾਕਟਰ ਨੇ, ਮੈਂ ਹਮੇਸ਼ਾ ਗੱਲ ਕਰਦਾ, ਉਹ ਡਾਕਟਰ ਡੀਨ ਔਰਨੀਸ਼ ਨੇ ਜਿਨ੍ਹਾਂ ਨੇ ਬਿਲ ਕਲਿੰਟਨ ਦਾ ਵੀ ਇਲਾਜ ਕੀਤਾ ਹਾਰਟ ਦਾ, ਸੋ ਉਹ ਵੀ ਡਾਈਟ ਨਾਲ ਹੀ ਟ੍ਰੀਟਮੈਂਟ ਕਰਦੇ ਨੇ। ਇਸੇ ਤਰ੍ਹਾਂ ਹੀ ਇੰਡੀਆ ਦੇ ਵਿੱਚ ਡਾਕਟਰ ਵਿਮਲ ਛਾਜੜ ਹੋ ਗਏ, ਡਾਕਟਰ ਬੀ ਐਨ ਹੇਗੜੇ ਹੋ ਗਏ, ਹਾਰਟ ਦੇ ਸਪੈਸ਼ਲਿਸਟ ਨੇ, ਔਰ ਉਹ ਤੇ ਪਦਮ ਵਿਭੂਸ਼ਣ ਨਾਲ ਸਨਮਾਨਿਤ ਨੇ।
ਜੀ।
ਸੋ ਐਸੇ ਡਾਕਟਰ ਹੈਗੇ ਨੇ ਜਿਹੜੇ ਤੁਹਾਨੂੰ ਇਲਾਜ ਵਾਸਤੇ ਫਿਰ ਸਰਜਰੀਆਂ ਵੱਲ ਨਹੀਂ ਲੈ ਕੇ ਜਾਂਦੇ, ਬਲਕਿ ਤੁਹਾਡਾ ਲਾਈਫ ਸਟਾਈਲ ਦੇ ਵਿੱਚ ਕੀ ਗਲਤੀਆਂ ਨੇ ਉਹ ਤੁਹਾਨੂੰ ਦੱਸ ਕੇ ਤੇ ਉਹ ਤੁਹਾਡੀ ਪ੍ਰੋਬਲਮ ਜਿਹੜੀ ਹੈ ਉਹ ਪ੍ਰੋਪਰਲੀ ਉਹ ਸੋਲਵ ਕਰਦੇ ਨੇ। ਸੋ ਹਮੇਸ਼ਾ ਜਿਹੜਾ ਇਲਾਜ ਹੈ ਸਹੀ, ਉਹ ਹੈ ਕਿ ਕਿਸੇ ਵੀ ਬਿਮਾਰੀ ਦਾ ਜਿਹੜਾ ਕਾਰਨ ਹੈ ਉਹਨੂੰ ਖਤਮ ਕਰੋ।
ਜੀ।
ਤੇ ਜਿਵੇਂ ਮੈਂ ਪਹਿਲਾਂ ਹੀ ਕਿਹਾ ਹੈ ਕਿ ਇਹ ਜਿਹੜੀ ਹਾਰਟ ਦੀ ਬਿਮਾਰੀ ਹੈ, ਇਹ ਕੋਈ ਬਿਮਾਰੀ ਨਹੀਂ, ਇਹ ਆਪਣੀ ਸਹੇੜੀ ਹੋਈ ਪ੍ਰੋਬਲਮ ਹੈ।
ਜੀ।
ਠੀਕ ਹੈ, ਤੇ ਫਿਰ ਇਸ ਨੂੰ ਸੋਲਵ ਵੀ ਕੌਣ ਕਰੇਗਾ?
ਆਪ ਨੂੰ ਹੀ ਕਰਨਾ ਪੈਣਾ।
ਆਪ ਹੀ ਕਰਨਾ ਪੈਣਾ ਹੈ।
ਜੀ।
ਜਿਹੜੇ ਕਾਰਨ ਪੈਦਾ ਕੀਤੇ ਨੇ ਉਹਨਾਂ ਕਾਰਨਾਂ ਨੂੰ ਹਟਾ ਲਿਆ ਜਾਏ ਤੇ ਇਹ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਲੇਕਿਨ ਜਦ ਤੱਕ ਇਹ ਪ੍ਰੋਬਲਮ ਹੈਗੀ ਹੈ, ਅੰਦਰ ਕੋਈ ਬਲੋਕੇਜ ਬਣੇ ਨੇ, ਤੇ ਓਨਾ ਚਿਰ ਫਿਰ ਥੋੜ੍ਹਾ ਸਹਾਰਾ ਦਵਾਈਆਂ ਦਾ ਲੈਣਾ ਪੈਂਦਾ। ਜਿਉਂ-ਜਿਉਂ ਤੁਸੀਂ ਸਾਫ਼ ਕਰੀ ਜਾਓਗੇ ਤੇ ਫਿਰ ਆਪਣੇ ਆਪ ਹੀ ਦਵਾਈਆਂ ਬੰਦ ਹੁੰਦੀਆਂ ਜਾਂਦੀਆਂ।
ਜੀ।
ਸੋ ਸਹੀ ਢੰਗ ਨਾਲ ਆਪਣਾ ਇਲਾਜ ਕਰਕੇ ਇਸ ਬਿਮਾਰੀ ਤੋਂ ਪ੍ਰੋਪਰਲੀ ਬਚਿਆ ਜਾ ਸਕਦਾ ਹੈ। ਜਿੰਨੀ ਛੋਟੀ ਇਸ ਨੂੰ ਫੜ ਲਓਗੇ, ਜਿੰਨੇ ਪਹਿਲਾਂ ਤੁਸੀਂ ਲੱਛਣ ਪਛਾਣ ਲਓਗੇ ਤੇ ਇਸ ਪ੍ਰੋਬਲਮ ਨੂੰ ਛੋਟੀ ਨੂੰ ਹੀ ਫੜ ਕੇ ਤੇ ਉਹਨੂੰ ਸੋਲਵ ਕਰਨਾ ਸ਼ੁਰੂ ਕਰੋਗੇ, ਓਨੇ ਹੀ ਚੰਗੇ ਰਹੋਗੇ। ਨਹੀਂ ਤੇ ਬਾਅਦ ਚ ਤੇ ਮੌਕਾ ਦਿੰਦੀ ਨਹੀਂ ਹੈ।
ਜੀ।
ਹਾਂਜੀ, ਜ਼ਿਆਦਾਤਰ ਲੋਕ ਸੁੱਤੇ ਸੁੱਤੇ ਹੀ ਰਹਿ ਜਾਂਦੇ ਆ, ਜਾਂ ਕਿਤੇ ਕੁਝ ਕਿਸੇ ਨੂੰ ਜਿੰਮ ਕਰਦੇ ਆ ਹਾਰਟ ਅਟੈਕ ਹੋ ਗਿਆ ਤੇ ਫਿਰ ਮੌਕਾ ਹੀ ਨਹੀਂ ਮਿਲਿਆ ਤੇ ਸਾਰਾ ਕਹਾਣੀ ਵਿਗੜ ਜਾਂਦੀ ਹੈ। ਸੋ ਜ਼ਿੰਦਗੀ ਬੜੀ ਕੀਮਤੀ ਹੈ ਕੁਦਰਤ ਨੇ ਦਿੱਤੀ ਹੋਈ, ਇਹਦੇ ਨਾਲ ਖਿਲਵਾੜ ਨਾ ਕਰੀਏ, ਇਹਨੂੰ ਸੰਭਾਲ ਕੇ ਰੱਖੀਏ, ਸਹੀ ਤਰੀਕੇ ਨਾਲ ਚੱਲੀਏ, ਜਿਹੜੇ ਲੱਛਣ ਦੇ ਰਹੀ ਹੈ ਇਹਨਾਂ ਨੂੰ ਪਛਾਣਨਾ ਸ਼ੁਰੂ ਕਰੀਏ, ਇਗਨੋਰ ਨਾ ਕਰੀਏ ਕਦੇ ਵੀ।
ਜੀ।
ਠੀਕ ਹੈ, ਜ਼ਿਆਦਾਤਰ ਇਹ ਲੋਕਾਂ ਨੂੰ ਜਦੋਂ ਇਹ ਲੱਛਣ ਆਉਂਦੇ, ਪਹਿਲੀ ਗੱਲ ਤੇ ਪਤਾ ਵੀ ਨਹੀਂ ਹੁੰਦਾ ਕਿ ਇਹ ਕਾਹਦੇ ਲੱਛਣ ਨੇ। ਸੋ ਅੱਜ ਜਿਹੜੇ ਪੰਜ ਲੱਛਣ ਦਿੱਤੇ ਨੇ, ਦੱਸੇ ਨੇ ਮੈਂ, ਉਹਨਾਂ ਦੇ ਉੱਤੇ ਜ਼ਰੂਰ ਗੌਰ ਕਰੋ। ਅਗਰ ਘਰ 'ਚ ਕਿਸੇ ਵੀ ਮੈਂਬਰ ਨੂੰ ਇਹ ਲੱਛਣ ਹੈਗੇ ਨੇ ਤੇ ਉਹ ਜ਼ਰੂਰ ਆਪਣਾ ਇੱਕ ਵਾਰੀ ਚੈੱਕਅਪ ਕਰਵਾ ਲੇ, ਕਿਤੇ ਉਹਨੂੰ ਹਾਰਟ ਦੀ ਪ੍ਰੋਬਲਮ ਤਾਂ ਨਹੀਂ।
ਜੀ।
ਸ਼ੱਕ ਕੱਢ ਲੈਣਾ ਜਿਹੜਾ ਉਹ ਚੰਗਾ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਇੱਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਉਹਨਾਂ ਲੱਛਣਾਂ ਬਾਰੇ ਜਿਨ੍ਹਾਂ ਨੂੰ ਸਮਝ ਕੇ ਸਮੇਂ ਰਹਿੰਦਿਆਂ ਹੀ ਰੋਕਥਾਮ ਕਰਕੇ ਹਾਰਟ ਅਟੈਕ ਵਰਗੀ ਖਤਰਨਾਕ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।